ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਸਿੱਖ ਧਰਮ ਦੇ ਵਿੱਚ ਪੈਦਾ ਹੋਏ ਹੈ ਤੇ ਸਾਨੂੰ ਮਹਾਂਪੁਰਸ਼ਾਂ ਨੇ ਉਪਦੇਸ਼ ਕੀ ਕੀਤਾ ਹੈ? ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਸਿੱਖ ਸੰਪਰਦਾ ਦੇ ਵਿੱਚ ਆਏ, ਸਾਡਾ ਜਨਮ ਹੋਇਆ, ਸਿੱਖ ਬਣੇ, ਤੇ ਸਾਡਾ ਇਹ ਗ੍ਰੰਥ ਹੈ। ਜੀਵਨ ਦੇ ਵਿੱਚ ਸਿੱਖਣਾ ਕੀ ਹੈ, ਅਸੀਂ ਸਿੱਖਿਆ ਕੀ ਗ੍ਰਹਿਣ ਕਰਨੀ ਹੈ, ਜਿਹਦੇ ਅੱਗੇ ਝੁਕਦੇ ਹਾਂ, ਅਗਰ ਉਹ ਵਿਚਾਰ ਨਾ ਕੀਤਾ, ਬਾਣੀ ਦਾ ਵਿਚਾਰ ਨਾ ਕੀਤਾ, ਜਿੱਚਰ ਸ਼ਬਦ ਨਾ ਕਰੇ ਵਿਚਾਰ, ਜਦੋਂ ਤੱਕ ਅਸੀਂ ਵਿਚਾਰ ਨਹੀਂ ਕਰਾਂਗੇ, ਉਦੋਂ ਤੱਕ ਅਸੀਂ ਮਹਾਂਪੁਰਸ਼ਾਂ ਦੀ ਖੁਸ਼ੀ ਨੂੰ ਨਹੀਂ ਲੈ ਸਕਦੇ। ਅਗਰ ਅਸੀਂ ਕਹੀਏ ਕਿ ਪ੍ਰਮਾਤਮਾ ਸਾਡੇ ਤੇ ਪ੍ਰਸੰਨ ਹੋਵੇ, ਤੇ ਉਹਨਾਂ ਦੀ ਗੱਲ ਮੰਨਣੀ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।